ਫਰੀਦਕੋਟ ਦੇ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ ਚ ਬਣੇ ਨਸ਼ਾ ਛਡਾਊ ਕੇਂਦਰ ਜਿੱਥੇ ਪੁਲਿਸ ਵੱਲੋਂ ਕੋਈ ਨੌਜਵਾਨਾਂ ਨੂੰ ਇਲਾਜ ਲਈ ਪਰਤੀ ਕਰਵਾਇਆ ਗਿਆ ਜੋ ਆਪਣੀ ਇੱਛਾ ਅਨੁਸਾਰ ਨਸ਼ਾ ਛਡਨਾ ਚਾਹੁੰਦੇ ਸਨ ਪਰ ਪਿਛਲੇ 1 ਹਫਤੇ ਚ ਕਰੀਬ 5 ਨੌਜਵਾਨ ਇਸ ਸੈਂਟਰ ਚੋਂ ਸੁਰੱਖਿਆ ਕਰਮੀਆਂ ਨੂੰ ਚੱਕਮਾ ਦੇ ਕੇ ਫਰਾਰ ਹੋ ਗਏ ਹਨ ਜਿਸ ਤੋਂ ਬਾਅਦ ਅੱਜ ਆਈਜੀ ਫਰੀਦਕੋਟ ਰੇਂਜ ਸਰਦਾਰ ਗੁਸ਼ਰਨ ਸਿੰਘ ਵੱਲੋਂ ਇਸ ਨਸ਼ਾ ਛਡਾਊ ਕੇਂਦਰ ਦਾ ਦੌਰਾ ਕੀਤਾ तां जो इस सेंटर से मरीज़ न उम्मीदन वाले इलाज़ अत्यंत प्रबंधा बारे जानकारी ले ही जा सके। इसको तो निश्चित रूप से अच्छा भी रहेगा क्योंकि ताकि स्थानांतरण बहुत अच्छा है। अत्यंत अच्छा भावना है। इंफ्रास्ट्रक्चर बड़ा अच्छा है। डॉक्टर्स नावल डिटेल्ड बीच डाल हुई है। और पे� ਜੋ ਕੁਛ ਹੁਣ ਤੱਕ ਕੀਤਾ ਜਾ ਰਿਹਾ ਹੈ ਉਹ ਕਾਫੀ ਵਧੀਆ ਹੈ ਔਰ ਇਹਦੇ ਵਿੱਚ ਹੋਲ ਇੰਪਰੂਵਮੈਂਟਸ ਕਿੱਦਾਂ ਕੀਤੀਆਂ ਜਾਣ ਇਸ ਦੇ ਬਾਰੇ ਡਿਟੇਲ ਦੇ ਵਿੱਚ ਡਿਸਕਸ਼ਨਸ ਹੋਣਾ ਹੈ ਅਸੀਂ ਸਾਰੇ ਸਟੇਕ ਹੇਲਡਰ ਸਾਰੇ ਡਿਪਾਰਟਮੈਂਟਸ ਪੁਲਿਸ ਸਿਵਲ ਐਡਮਿਨਿਸਟ੍ਰੇਸ਼ਨ ਹੈਲਥ ਡਿਪਾਰਟਮੈਂਟ ਪਬਲਿਕ ਰਿਲੇਸ਼ਨਸ ਔਰ ਹੋਰ ਜਿੰਨੇ ਵੀ ਗਵਰਨਮੈਂਟ ਡਿਪਾਰਟਮੈਂਟਸ ਹੈਗੇ ਆ ਸੋਸ਼ਲ ਆਰਗੇਨਾਈਜੇਸ਼ਨਸ ਹੈਗੇ ਨੇ ਵਲੰਟੀਅਰਸ ਹੈਗੇ ਨੇ ਉਹਨਾਂ ਸਾਰਿਆਂ ਨੂੰ ਇਨਵੋਲ ਕਰਕੇ ਅਸੀਂ ਇਹ ਚਾਹੁੰਦੇ ਆ ਕਿ ਐਂਡ ਰਿਜ਼ਲਟ ਜਿਹੜਾ ਹੈਗਾ ਉਸ ਨੂੰ ਟਾਰਗੇਟ ਕੀਤਾ ਜਾਵੇ ਕਿਉਂਕਿ ਅਲਟੀਮੇਟ ਅਚੀਵਮੈਂਟ ਆਹੀ ਹੈ ਜੇ ਅਸੀਂ ਜਿਹੜੇ ਡਰਗ ਐਡਿਕਟ ਸਨਗੇ ਉਹਨਾਂ ਨੂੰ ਯੂਸਫੁਲ ਮੈਂਬਰਸ ਆਫ ਸੋਸਾਇਟੀ ਬਣਾ ਸਕੀਏ ਔਰ ਰੀਲੈਪਸ ਨੂੰ ਘਟਾਈਏ ਇਹਦੇ ਵਾਸਤੇ ਚਾਹੇ ਇੰਫੋਰਸਮੈਂਟ ਦਾ ਕੰਟਰੀਬਿਊਸ਼ਨ ਹੋਵੇ ਚਾਹੇ ਰੀਡਿਕਸ਼ਨ ਦਾ ਹੋਵੇ ਰੀਹੈਬਿਲੀਟੇਸ਼ਨ ਦਾ ਹੋਵੇ ਇਹਨਾਂ ਸਾਰਿਆਂ ਦੀ ਸਨਰਜੀ ਕਰੀਏਟ ਕਰਕੇ ਐਂਡ ਰਿਜ਼ਲਟ ਤੇ ਫੋਕਸ ਕਰਨਾ ਚਾਹੁੰਦੇ ਆ ਔਰ ਜਿਹੜੀਆਂ ਆਪਣੀਆਂ ਐਫਰਟਸ ਹੈਗੀਆਂ ਨੇ ਇਹਨਾਂ ਨੂੰ ਬ੍ਰਾਡਕਾਸਟ ਕਰਕੇ ਇੰਟੈਂਸੀਫਾਈ ਕਰਕੇ ਅਸੀਂ ਚਾਹੁੰਦੇ ਆ ਕਿ ਵੱਧ ਤੋਂ ਵੱਧ ਸਾਡੀ ਜਿਹੜੀ ਆਊਟਰੀਚ ਆ ਹੋਵੇ ਪਰ ਮੈਕਸਿਮਮ ਬੈਨੇਫੀਸ਼ੀਅਰਸ ਜਿਹੜੇ ਹੈਗੇ ਨੇ ਇਹ ਸੋ ਸਾਰੀ ਮਿਹਨਤ ਦਾ ਫਾਇਦਾ ਉਠਾ ਸਕਣ ਫਿਰ ਕੁਝ ਲੋਕੋ ਤੇ ਨੌਜਵਾਨਾਂ ਨੂੰ ਇਥੇ ਪਹੁੰਚੇ ਕਿਹਾ ਗਿਆ ਸੀ ਜਿਹੜੇ ਐਡਿਕਸ਼ਨ ਤੋਂ ਸਾਡਾ ਨਸ਼ਾ ਛਡਣਾ ਚਾਹੁੰਦੇ ਸਨ ਉਦੋਂ ਕਿੰਨੇ ਨੌਜਵਾਨਾਂ ਨੇ ਇਥੇ ਪਹੁੰਚੇ ਔਰ ਇਹ ਆਨਗoing ਪ੍ਰੋਸੈਸ ਹੈਗਾ ਆ ਲਗਾਤਾਰ ਕਿਉਂਕਿ ਕੋਈ ਇਸ ਦੀ ਸਮਾਂ ਸੀਮਾ ਸ਼ੁਰੂ ਤੋਂ ਦੇ ਕੇ ਆਪਾਂ ਇਹਨੂੰ ਇਹ ਨੰਬਰ ਸਪੈਸੀਫਿਕਲੀ ਦੱਸਣਾ ਹੋਵੇ ਤਾਂ ਇਹ ਤਦੋਂ ਤੋਂ ਤਦੋਂ ਤੱਕ ਦੀ ਗੱਲ ਹੈ ਕਿ ਇਹ ਲੇਕਿਨ ਕਿਉਂਕਿ ਇਹ ਤੇ ਪਹਿਲਾਂ ਤੋਂ ਚੱਲਦਾ ਪ੍ਰੋਸੈਸ ਹੈ ਔਰ ਅੱਗੇ ਵੀ ਚੱਲਦਾ ਆ ਕਾਫੀ ਅੱਗੇ ਵੀ ਇਹ ਅਫਰਡ ਹੋਂਦੀ ਰਹੀ ਆ ਲੇਕਿਨ ਹੁਣ ਅਸੀਂ ਇਸ ਨੂੰ ਹੋਰ ਵੀ ਟੈਸਟ ਕਰਕੇ ਜੋ ਕੁਝ ਅਸੀਂ ਪਹਿਲਾਂ ਕਰਦੇ ਰਹੇ ਆ ਸਾਡਾ ਟਾਰਗੇਟ ਭਾੜ ਤੋਂ ਘੱਟ ਪਹਿਲਾਂ ਨਾਲ ਇਸ ਨੂੰ ਫੋਰ ਫੁੱਲਸ ਇਨਕਰੀਸ ਕਰ ਦੇਣਾ ਹੈਗਾ ਆ ਵਿਦਨ ਨੈਕਸਟ 10-15 ਡੇਸ ਔਰ ਉਹਦੇ ਵਾਸਤੇ ਅਸੀਂ ਕੱਲ ਵੀ ਸਿਵਲ ਅੰਡਰਸਟੇਸ਼ਨਲ ਮੀਟਿੰਗ ਹੋਈ ਸੀਗੀ ਅੱਜ ਵੀ ਇੱਥੇ ਅਸੀਂ ਵਿਜ਼ਿਟ ਕੀਤੀ ਆ ਔਰ ਮੈਂ ਜੋ ਮੇਰੇ ਇੰਪ੍ਰੈਸ਼ਨ ਹੈਗਾ ਆ ਸਾਰਾ ਆਫਟਰ ਮੀਟਿੰਗਸ ਐਂਡ ਵਿਜ਼ਿਟ ਇੱਕ ਦੂਆਬਲ ਅਚੀਵਮੈਂਟ ਹੈ ਔਰ ਆਈ ਐਮ ਕੰਫिडेंट ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਾਡਾ ਜਿਹੜਾ ਇਹ ਐਸਐਫਰ ਨੂੰ 4 ਗੁਣਾ ਤੱਕ ਬਤਾ ਦੇਣ ਦਾ ਹੈਗਾ ਇਹ ਅਸੀਂ ਕੰਪਲੀਟਲੀ ਅਚੀਵ ਕਰ ਲਾਂਗੇ ਪਿਛਲੇ ਕੁਝ ਦਿਨਾਂ ਵਿੱਚ 4 ਤੋਂ 5 ਮਹੀਨਿਆਂ ਦੇ ਦੌਰਾਨ ਜਿਹੜੇ ਸ਼ੁਰੂ ਕੀਤਾ ਤੋਂ 2019 ਕਿੱਥੇ ਕਮੀਆਂ ਰਹਿ ਗਈਆਂ ਕੀ ਉਹਨਾਂ ਨੂੰ ਮੋਟੀਵੇਸ਼ਨ ਚੰਗੀ ਤਰ੍ਹਾਂ ਕਿਹਾ ਗਿਆ ਜਾਂ ਉਹਨਾਂ ਨੂੰ ਕੋਈ ਕਾਉਂਸਲਿੰਗ ਨਹੀਂ ਦਿੱਤੀ ਗਈ ਫਿਰ ਕਾਉਂਸਲਿੰਗ ਇਹਦੇ ਵਾਸਤੇ ਵੀ ਅਸੀਂ ਸਪੈਸੀਫਿਕ ਡਿਸਕਸ਼ਨ ਕੀਤੀ ਹੈਗੀ ਹੈ ਕਿ ਕਿਹਨੇ ਕੁਰੀਅਰ ਫੈਕਟਰਸ ਹੈ ਜਿਹਦੇ ਕਰਕੇ ਜਿਹੜੇ ਸਾਡੇ ਗੇਮਸ ਹੈਗੇ ਨਿਉ ਲਿਕਵਿਫਾਈ ਹੋ ਰਹੇ ਹੈ ਜਾਂ ਕਿਤੇ ਅਰੂਈ ਹੋ ਰਿਹਾ ਹੈ ਕਿਤੇ ਲੂਪ ਹੋਸ ਹੈਗੇ ਨੇ ਜ਼ਰੂਰ ਕੁਝ ਫੈਕਟਰਸ ਰਹੇ ਹੋਣਗੇ ਉਹਨਾਂ ਨੂੰ ਵੀ ਅਸੀਂ ਇਨਕੰਕ੍ਰੀਟ ਟਰਮਸ ਰੈਡੀਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਆਪੀਅਸਲੀ ਯੈਸ ਮੋਟੀਵੇਸ਼ਨ ਦੀ ਕਾਉਂਸਲਿੰਗ ਦੀ ਵੀ ਕਮੀ ਹੋਗੀ ਜਿਸ ਕਰਕੇ ਉਹ ਇੱਥੋਂ ਢਲੇ ਗਏ ਲੇਕਿਨ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਇਹ ਕੋਸ਼ਿਸ਼ ਹੋਵੇਗੀ ਕਿ ਉਹ ਸਾਰੇ ਫੈਕਟਰਸ ਨੂੰ ਡਾਇਗਨੋਸ ਕੀਤਾ ਜਾਵੇ ਉਹਨਾਂ ਨੂੰ ਅਡਰੈਸ ਕੀਤਾ ਜਾਵੇ ਰੈਮਡੀ ਕੀਤਾ ਜਾਵੇ ਔਰ ਜਿਹੜੇ ਵੀ ਇੱਥੇ ਸਾਡੇ ਕੋਲ ਬਿਸ਼ਾਸ਼ਾਤਰੂ ਕੇਂਦਰ ਦੇ ਵਿੱਚ ਆਉਂਦੇ ਆ ਉਹਨਾਂ ਨੂੰ ਇੱਥੇ ਕੰਫਰਟੇਬਲ ਬਣਾਇਆ ਜਾਵੇ ਤਾਂ ਕਿ ਇਥੋਂ ਜਾਣ ਸਮੇਂ ਉਹਨਾਂ ਦੀ ਪ੍ਰੋਬਲਮ ਜਿਹੜੀ ਹੈਗੀ ਆ ਉਹ ਆਲਮੋਸਟ 90% ਤੱਕ ਓਵਰਕਮ ਹੋ ਜਾਵੇ ਜਿਹਨਾਂ ਜਿਹੜੇ ਬਿਮਰੀ ਫਰਾ ਰਹੀ ਸੀ ਉਹਨਾਂ ਦੇ ਪੇਡਸ ਤੋਂ ਲੇਮ ਕੀਤਾ ਜਾਂਦਾ ਸੀ ਕਿ ਇੱਥੇ ਸੁਖਦਾਨਾ ਸਹੀ ਨਹੀਂ ਮਿਲਦੀਆਂ ਜਾਂ ਟ੍ਰੀਟਮੈਂਟ ਜਿਹੜਾ ਉਹਨਾਂ ਨੂੰ ਪ੍ਰੋਪਰ ਨਹੀਂ ਮਿਲਦਾ ਕੀ ਤੁਹਾਨੂੰ ਲੱਗਾ ਕਿ ਸਿੱਚੇ ਤੋਂ ਕਮੀਆਂ ਸੀ ਨਹੀਂ ਆਈਆਂ ਜੋ ਮੈਂ ਦੇਖਿਆ ਆ ਮੇਰੇ ਮੁਤਾਬਕ ਤਾਂ ਇਹ ਸਾਰੀਆਂ ਸੁਖਦਾਨਾ ਰੀਜ਼ਨੇਬਲੀ achiyan hai giyan ne हर चीज़ केम्प्रूवमेंट का भी स्कोप हूँ और सुविधा जी बड़ा रिलेटिव टर्म हैगी है। वास्ते एक अच्छी जगह साफ सुथरी जगह कंफर्टेबल हो सकती है किसी वास्ते एसी जगह कंफर्टेबल हो सकती है इट ऑल डिपेंड रिलेटिवली लेकिन यीजनेबल सुविधाव है डिस्टिकली भी आ वैल प्लेसड और इत जो डॉक्टर है उन्होंने इंटरैक्शन किया लैवल ऑफ कमिटमेंट लैवल ऑफ प्रोफेनल कॉम्पीटेंस काफ़ी वाइया है ਨੋਡ ਹੈਗੀ ਆ ਜਦ ਸਾਰੀਆਂ ਏਜੰਸੀਜ਼ ਨੂੰ ਇਕੱਠੇ ਹੋ ਕੇ ਐਨਰਜੀ ਜਿਹੜੀਆਂ ਹੈਗੀਆਂ ਨੇ ਉਹਨਾਂ ਨੂੰ ਪ੍ਰੋਪਰ ਤਰੀਕੇ ਨਾਲ ਜੈਨਰਲਾਈਜ਼ ਕੀਤਾ ਜਾਵੇ ਔਰ ਐਂਡ ਰਿਜ਼ਲਟ ਜਿਹੜਾ ਹੈਗਾ ਉਸ ਨੂੰ ਮੈਗਨੀਫਾਈ ਕੀਤਾ ਜਾਵੇ ਮੈਕਸਮਾਈਜ਼ ਕੀਤਾ ਜਾਵੇ